ਪਰਗਟਿਓ ਮਰਦ ਅਗੰਬੜਾ ਵਰਿਆਮ ਇਕੈਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਗੁਰੂ ਸਾਹਿਬ ਜੀ ਦੀ ਵਸਾਈ ਹੋਈ ਨਗਰੀ ਸ਼੍ਰੀ ਗੁਰੂ ਸ਼੍ਰੀ ਅਨੰਦਪੁਰ ਸਾਹਿਬ ਜਿੱਥੇ ਕਿ ਅੱਜ ਲੱਖਾਂ ਦੀ ਤਤਾਜ ਜਿਹੜੀ ਸੰਗਤਾਂ ਨਤਮਸਤਕ ਹੋ ਰਹੀਆਂ ਨੇ ਅਤੇ ਹੋਲੇ ਮੱਲੇ ਦਾ ਤਿਹਾਰ ਜਿਹੜਾ ਮਨਾਇਆ ਜਾ ਰਿਹਾ ਤੁਹਾਨੂੰ ਪਿੱਛੇ ਸਾਡੇ ਸਹਿਯੋਗੀ ਦਿਖਾ ਰਹੇ ਨੇ ਕਿ ਕਿਸ ਤਰੀਕੇ ਨਾਲ ਠਾਠਾ ਮਾਰਦਾ ਇਕੱਠਾ ਹੈ ਇੱਥੇ ਤੇ ਸੰਗਤਾਂ ਵੱਲੋਂ ਵੱਡੇ ਪੱਦਰ ਤੇ ਨਤਮਸਤਕ ਹੋਣ ਲਈ ਇੱਥੇ ਪਹੁੰਚਾ ਜਾ ਰਿਹਾ ਤੇ ਐਸਜੀਪੀਸੀ ਵੱਲੋਂ ਜੇ ਗੱਲ ਕਰੀਏ ਸੰਗਤਾਂ ਵੱਲੋਂ ਵੱਡੇ ਪੱਦਰ ਤੇ ਤਖਤ ਸ੍ਰੀ ਕੇਸ਼ਗੜ ਸਾਹਿਬ ਜੀ ਨੂੰ ਸਜਾਇਆ ਗਿਆ ਵਾ ਫੁੱਲਾਂ ਦੇ ਨਾਲ ਸਜਾਇਆ ਗਿਆ ਵਕ ਵਕ ਤਰ੍ਹਾਂ ਦੇ ਸ਼ਮਿਆਨੇ ਲਗਾਏ ਗਏ ਨੇ ਤੇ ਰੱਥੇ ਵੱਡੇ ਪੱਧਰ ਤੇ ਸੰਗਤਾਂ ਇੱਥੇ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ ਵੱਡੇ ਪੱਧਰ ਤੇ ਜਥੇਬੰਦੀਆਂ ਪਹੁੰਚ ਰਹੀਆਂ ਨੇ ਸਿੱਖ ਜਥੇਬੰਦੀਆਂ ਪਹੁੰਚ ਰਹੀਆਂ ਨੇ ਨਿਆਂਗੰਜ ਸੰਗ ਜਥੇਬੰਦੀਆਂ ਪਹੁੰਚ ਰਹੀਆਂ ਨੇ ਵੱਡੇ ਪੱਧਰ ਤੇ ਲੋਕ ਅਤੇ ਸਰਦਾਲੂ ਇੱਥੇ ਨਤਮਸਤਕ ਹੋਣ ਲਈ ਪਹੁੰਚ ਰਹੇ ਨੇ ਸਾਡੇ ਨਾਲ ਕੁਝ ਸਰਦਾਲੂ ਮਜਦੂਦ ਵੀ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਕਹਿਣਾ ਚਾਹੁੰਦੇ ਹੋ ਅੱਜ ਇੱਥੇ ਪਹੁੰਚੇ ਹੋ ਕਿਸ ਤਰੀਕੇ ਦੇ ਦیدار ਹੋ ਰਹੇ ਨੇ ਗੁਰੂ ਸਾਹਿਬ ਦੇ ਜਿਸ ਤਰੀਕੇ ਨਾਲ ਵੱਡੇ ਪੱਧਰ ਤੇ ਲੱਖਾਂ ਦੀ ਦਰਜ ਸੰਗਤ ਪਹੁੰਚ ਰਹੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਦਾਸ ਅਮਰੀਕਾ ਤੋਂ ਆਇਆ ਜੀ ਸੋ ਗੁਰ ਰਸਾ ਜਮਨਟੀਕਾ ਤੋਂ ਸ਼੍ਰੀਮਾਨ ਸੰਤ ਬਾਬਾ ਠਾਕਰ ਸਿੰਘ ਜੀ ਉਹਨਾਂ ਸਤਾਨ ਮਾਪ ਰਖਾਂ ਦਾ ਸੋ ਜੋ ਅੱਜ ਮਹਾਰਾਜ ਦੀ ਕਿਰਪਾ ਦੇ ਨਾਲ ਹੋਲੇ ਮਹੱਲੇ ਦਾ ਪੁਰਬ ਮਨਾਇਆ ਜਾ ਰਿਹਾ ਅਤੇ ਅੱਜ ਖਾਲਸਾ ਪੰਥ ਦਾ ਨਵਾਂ ਸਾਲ ਆਰੰਭ ਹੋਇਆ ਚੇਦੇ ਮਹੀਨੇ ਤੋਂ ਸੋ ਬਹੁਤ ਵੱਡੀਆਂ ਰੌਣਕਾਂ ਸ਼੍ਰੀ ਅਨੰਦਪੁਰ ਸਾਹਿਬ ਜੀ ਹਨ ਤਾਨਕ ਲਗੀ ਤਰਪਤਾ ਸਾਹਿਬ ਸ਼ੇਖਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਕੋਟਾਨ ਕੋਟ ਸ਼ੁਕਰ ਹੈ ਜੋ ਮਹਾਰਾਜ ਨੇ ਖਾਲਸਾ ਪੰਥ ਨੂੰ ਇਹ ਵਡਿਆਈਆਂ ਬਖਸ਼ੀਆਂ ਹਨ ਸਤਿਗੁਰੂ ਜੀ ਦੀ ਕਿਰਪਾ ਨਾਲ ਖਾਲਸਾ ਪੱਢ ਚੜ੍ਹਦੀ ਕਲਾ ਹੋਵੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਬਾਤ ਜੀ ਗੱਲ ਕਰੀਏ ਤੇ ਅੱਜ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ ਰੰਗ ਲਗਾਏ ਜਾ ਰਹੇ ਨੇ ਪਰ ਇੱਕ ਸਿੰਘ ਵੱਖਰੇ ਤਰੀਕੇ ਨਾਲ ਇੱਕ ਆਪਣਾ ਮਹੱਲਾ ਕੱਢਦੇ ਨੇ ਮਹੱਲਾ ਮਨਾਇਆ ਜਾਂਦਾ ਹੈ ਅੱਜ ਤੁਸੀਂ ਵੀ ਉਸ ਵਿੱਚ ਸ਼੍ਰੀਕ ਹੋਣ ਲਈ ਪਹੁੰਚੇ ਹੋ ਹਾਂਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਖਾਲਸਾ ਪੰਥ ਨੂੰ ਲਖਤਾ ਜ ਸੋ ਜਿਹੜੇ ਲੋਕ ਆਮ ਰੰਗ ਪਾ ਕੇ ਹੋਲੀ ਦਾ ਮਨਾਉਂਦੇ ਹਨ ਕਈ ਕ੍ਰਿਤਿਆਂ ਵੀ ਕਰਦੇ ਹਨ ਕਲਗੀਧਰ ਮਹਾਰਾਜ ਨੇ ਖਾਲਸਾ ਪੰਥ ਨੂੰ ਜੰਗਜੂ ਬਣਾਇਆ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਖਾਲਸਾ ਪੰਥ ਨੂੰ ਸ਼ੇਰ ਬਣਾਇਆ ਸੂਬੇ ਬਣਾਇਆ ਸੰਤ ਅਤੇ ਸਿਪਾਹੀ ਬਣਾਇਆ ਉਸ ਬੰਦ ਵਿੱਚ ਜਿਵੇਂ ਮਹਾਰਾਜ ਦੀ ਸੱਚੇ ਪਾਤਸ਼ਾਹ ਜੀ ਆਗਿਆ ਹੈ ਕਿ ਖਾਲਸਾ ਪੰਥ ਨੇ ਤਿਆਰ ਤਿਆਰ ਰਹਿਣਾ ਸ਼ਸਤਰਧਾਰੀ ਹੋਣਾ ਅਮਰ ਛੱਕ ਗੁਰੂ ਵਾਲੇ ਬਣਨਾ ਸੰਸਾਰ ਦੇ ਭਲੇ ਲਈ ਕਾਰਜ ਕਰਨੇ ਆ ਸੋ ਇਹ ਖਾਲਸਾ ਪੰਥ ਦੀ ਵਿਲੱਖਣਤਾ ਹੈ ਇਹ ਖਾਲਸਾ ਸਦਾ ਹੀ ਸੰਤ ਸਿਪਾਹੀ ਹੈ ਕਾਲਸਾ ਸਦਾ ਹੀ ਸੰਤੁਸ਼ਪਾਈ ਹੈ ਹਾਂਜੀ ਭਾਈ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਭਾਈ ਸਾਹਿਬ ਜੀ ਪਹੁੰਚੇ ਹੋ ਨਤਮਸਤਕ ਹੋਣ ਲਈ ਪਹੁੰਚੇ ਹੋ ਕਿਸ ਤਰੀਕੇ ਦੇ ਲੱਗ ਰਿਹਾ ਦਿਦਾਰ ਕਿਸ ਤਰੀਕੇ ਦੇ ਹੋ ਰਹੇ ਨੇ ਠਾਠਾ ਮਾਰਦਾ ਇਕੱਠ ਹੈ ਸੰਗਤਾਂ ਦਾ ਇਹ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕੀ ਫਤਿਹ ਇਹ ਇਕੱਠ ਤਾਂ ਐਵੇਂ ਆ ਜੀ ਇਹਨੂੰ ਵੇਖ ਕੇ ਐਵੇਂ ਮਹਿਸੂਸ ਹੋ ਰਿਹਾ ਆ ਵੀ ਹਿੰਦੁਸਤਾਨ ਦੀਆਂ ਨਹੀਂ ਪੂਰੀ ਦੁਨੀਆ ਦੀਆਂ ਏਜੰਸੀਆਂ ਇੱਕ ਸਾਲ ਪੂਰੀ ਵਾਹ ਲਉਂਦੀਆਂ ਵੀ ਖਾਲਸਾ ਪੰਥ ਮਕਾਉਣਾ ਆ ਤੇ ਆ ਚਾਰ ਦਿਨ ਹੌਲੇ-ਮਹੱਲੇ ਦੇ ਇਹ ਦੱਸਦਾ ਆ ਵੀ ਖਾਲਸਾ ਜਿਉਂਦਾ ਆ ਤੇ ਜਿਉਂਦਾ ਰਹੇਗਾ ਸੀ ਹੈ ਤੇ ਰਹੇਗਾ ਇਹ ਕਲਗੀਧਰ ਪਿਤਾ ਸਤਿਗੁਰ ਸਾਹਿਬ ਜੀ ਦੇ ਬਚਨ ਵੀ ਅਸੀਂ ਇਸ ਖਾਲਸੇ 'ਚ ਜਦੋਂ ਮਹੱਲੇ ਤੇ ਆਵੇਗਾ ਅਸੀਂ ਆ ਪਾਵਾਂਗੇ ਇਹ ਖਾਲਸਾ ਨਹੀਂ ਕਲਗੀਧਰ ਪਿਤਾ ਸਤਿਗੁਰ ਸਾਹਿਬ ਜੀ ਆਪ ਵਰਤਦੇ ਨੇ ਇਹ ਕੌਮ ਦਾ ਲਾਸ਼ਾਨੀ ਦਿਹਾੜਾ ਆ ਸਤਿਗੁਰ ਸਾਹਿਬ ਦੀ ਆਪ ਕਿਰਪਾ ਤੇ ਵਰਤਦੇ ਜੀ ਇਹ ਸੰਗਤਾਂ ਨਤਮਸਤਕ ਹੋਣ ਲੀਆਂ ਸਿੰਘ ਜਥੇਬੰਦੀਆਂ ਦੇ ਆਗੂ ਵੀ ਪਹੁੰਚ ਰਹੇ ਨੇ ਜਥੇ ਸਿੰਘ ਜਥੇਬੰਦੀਆਂ ਦੇ ਆਗੂ ਵੀ ਪਹੁੰਚ ਰਹੇ ਨੇ ਗੁਰੂ ਸਾਹਿਬ ਜੀ ਦਾ ਮਕਸਦ ਥੀਗਾ ਹੋਲੇ ਮੱਲੇ ਨੂੰ ਮਨਾਉਣਾ ਕਿ ਜਿਹੜੇ ਸਿੰਘ ਨੇ ਉਹਨਾਂ ਨੂੰ ਸ਼ਸਤਰਤਾਰੀ ਬਣਾਇਆ ਜਾਵੇ ਜਿਹੜੇ ਸਿੰਘ ਨੇ ਜਿਹੜੇ ਜੇ ਗੱਲ ਗੱਲ ਕਰੀ ਜਿੰਨੇ ਵੀ ਸਾਡੇ ਯੋਧੇ ਹੋਣਗੇ ਸੂਰਮੇ ਹੋਣਗੇ ਉਹਨਾਂ ਨੂੰ ਕਿਤੇ ਇਹਨਾਂ ਤੇਗਾਂ ਦਾ ਗਿਆਨ ਦਿੱਤਾ ਜਾਵੇ ਉਹ ਸ਼ਸਤਰ ਵਿਦਿਆ ਵਿੱਚ ਪਰਪੱਕ ਹੋ ਸਕਣ ਬਿਲਕੁਲ ਜੀ ਇਹ ਸਤਿਗੁਰੂ ਸਾਹਿਬ ਨੇ ਆਪ ਕਿਰਪਾ ਕਰਕੇ ਕਿਉਂਕਿ ਕਲਗੀਧਰ ਪਿਤਾ ਸਤਿਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ ਛਤਰੀ ਬਣਾਇਆ ਹੈ ਖਾਲਸੇ ਨੂੰ ਸ਼ਸ ਤਾ ਉਹ ਸ਼ਸਤਰਾਂ ਦੀ ਮਰਿਆਦਾ ਉਹ ਸ਼ਸਤਰਾਂ ਦੇ ਜੋਹਰ ਇਹ ਜਿਹੜਾ ਇੱਥੇ ਖਾਲਸਾ ਸ਼ਸਤਰਧਾਰੀ ਹੋਣ ਨਹੀਂ ਆਉਂਦਾ ਖਾਲਸਾ ਜੋ ਸ਼ਸਤਰਾਂ ਦੀ ਵਿਦਿਆ ਸਿੱਖੀ ਆ ਸਾਲ ਪਰ ਉਹ ਵਿਦਿਆ ਨੂੰ ਇੱਥੇ ਦਿਖਾ ਕੇ ਤੇ ਸੰਗਤਾਂ ਨੂੰ ਉਤਸ਼ਾਹ ਕਰਨ ਲਈ ਆਉਂਦਾ ਇੱਥੇ ਖਾਲਸੇ ਦੇ ਸ਼ਸਤਰਾਂ ਦੀ ਵਿਦਿਆ ਦੇ ਜੋਹਰ ਖਾਲਸਾ ਕੱਲ ਨੂੰ ਵਿਖਾਲੇਗਾ ਮਹੱਲੇ ਤੇ ਜਦੋਂ ਚੜੇਗਾ ਉਦੋਂ ਪੰਥ ਪੂਰੀ ਦੁਨੀਆ ਖਾਲਸੇ ਦੀ ਸ਼ਸਤਰ ਵਿਦਿਆ ਖਾਲਸੇ ਦੀ ਘੋੜ ਸਵਾਰੀ ਅੱਜ ਵੀ ਉਹ ਰੀਤਾਂ ਸਾਰੀਆਂ ਜੋ ਖਾਲਸੇ ਨੇ ਸਾਂਭ ਕੇ ਰੱਖੀਆਂ ਨੇ ਆਪਣੇ ਹਿਰਦੇ ਨਾਲ ਕਲਗੀਧਰਪਤਾ ਸਤਿਗੁਰੂ ਸਾਹਿਬ ਦੇ ਖਾਲਸੇ ਨੇ ਹਰ ਇੱਕ ਬਖਸ਼ਿਸ਼ ਮਹਾਰਾਜੀ ਦੀ ਆਪਣੇ ਹਿਰਦੇ ਨਾਲ ਲਾ ਕੇ ਰੱਖੀ ਤੁਸੀਂ ਦੇਖ ਰਹੇ ਹੋ ਕਿ ਇੱਥੇ ਵੱਡੀਆਂ-ਵੱਡੀਆਂ ਸ਼ਖਸ਼ਤਾ ਬਹੁਤ ਰਹੀਆਂ ਨੇ ਨਾਲ-ਨਾਲ ਕਿਤਨਾ ਕਿਤੇ ਸ਼ਰਦਾਲੂ ਵੱਡੇ ਪੱਦਰ ਤੇ ਨਤਮਸਤਕ ਹੋ ਰਹੇ ਨੇ ਸਾਡੇ ਨਾਲ ਹੋਰ ਵੀ ਭਾਈ ਸਾਹਿਬ ਜੁਤਰੀਪਾ ਸਾਹਿਬ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਨਤਮਸਤਕ ਹੋਣ ਲਈ ਪਹੁੰਚੇ ਹੋ ਵੱਡੇ ਭੱਜ ਹਾਂਜੀ ਕੀ ਕਹਿਣਾ ਚਾਹੁੰਦੇ ਜੀ ਸਭ ਤੋਂ ਪਹਿਲਾਂ ਤਾਂ ਅੰਦਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰ ਪਾਸੇ ਫਤਿਹ ਜੋਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਔਰਨ ਕੀ ਹੋਲੀ ਮਾਹੌਲਾ ਕਹੇਓ ਕਿਰਪਾ ਨੇ ਤੇ ਬਚਨੇ ਬੋਲਾ ਹੋਲੀ ਕਿੰਨੀ ਸੰਸੇਵ ਰੰਗ ਲੱਗਾ ਅਤ ਲਾਲ ਦੇਵ ਸਵਾਭ ਜੀ ਦੇਖਦੇ ਹੋ ਪਾਰੀ ਇਕੱਠ ਦੇਖਣ ਨੂੰ ਮਿਲ ਰਿਹਾ ਔਰਨ ਕੀ ਹੋਲੀ ਮਾਹੌਲਾ ਕਹੇਓ ਕਿਰਪਾ ਨੇ ਤੇ ਬਚਨੇ ਬੋਲਾ ਸਤਿਗੁਰ ਦੀ ਕਿਰਪਾ ਦੇ ਨਾਲ ਬੇਨਤ ਆਪ ਜੀ ਦੇਖ ਰਹੇ ਹੋ ਆਨੰਦਪੁਰ ਸਾਹਿਬ ਦੀ ਧਰਤੀ ਦੇ ਬੇਨਤ ਭਾਰੀਆ ਕੱਟ ਦੇਖਣ ਨੂੰ ਮਿਲ ਰਿਹਾ ਸੋ ਆਪ ਜੀ ਨੂੰ ਸਾਰੀ ਟੀਮ ਨੂੰ ਇਸ ਚਾਣਮ ਦੇ ਮਾਧਿਮ ਨਾਲ ਸਾਰੀ ਟੀਮ ਨੂੰ ਹੋਲੇ ਮਹਲੇ ਦੇ ਕੌਮੀ ਤਿਉਹਾਰ ਦੇ ਪੁੱਤਰ ਦਿਹਾੜੀ ਦੀਆਂ ਲੱਖ ਲੱਖ ਵਧਾਈਆਂ ਹੁਣ ਸੋ ਆਪ ਜੀ ਦੀ ਖਿਦਮਤ 'ਚ ਸ਼ੋਰਟ 'ਚ ਹੋਲੇ ਮਹਲੇ ਦੇ ਬਾਬਤ ਕਵਿਤਾ ਸਰਵਨ ਕਰਾਵਾਂਗੇ ਆਪ ਜੀ ਸਰਵਨ ਕਰਨਾ ਜੀ ਗਗੜ ਦਾ ਮਾਮਾ ਬਾਜਿਓ ਭਰਿਓ ਨਿਸ਼ਾਨਾ ਕਾਓ ਖੇਤ ਜੋ ਮੰਡਿਓ ਸੂਰ ਮਾ ਸੂਰ ਮਾ ਅਬ ਜੋ ਜਨ ਗੋਦਾਓ ਸੂਰਾ ਸੋ ਪੇਚਾਨੀ ਐ ਜੋ ਲਰੈ ਦੀਨ ਕਹੇ ਤ ਪੁਰਜਾ ਪੁਰਜਾ ਕਟਮ ਰੇ ਤਬ ਹੁਣਾ ਛੱਡ ਖੇਤ ਤੇ ਤੇਰੇ ਕਾ ਖਾਲਸਾ ਆਖੀ ਰੈ ਨ ਕੋਏ ਭਾਰ ਹੋਏ ਸਭ ਮਿਲਾਂਗੇ ਬਚੇ ਸ਼ਰਨ ਜੋ ਹੋਏ ਗੁਰੂ ਕੀ ਸੰਗਤ ਚੱਲੀ ਸਾਰੀ ਕਰੀ ਅਨੰਦਪੁਰ ਸਾਹਿਬ ਤਿਆਰੀ ਕੱਟਣ ਸਿੰਘ ਮਹੱਲਾ ਪਾਰੀ ਨਾ ਇਸ ਗੱਲ ਵਿੱਚ ਹੁੱਲਾ ਹੈ ਦੁਨੀਆ ਕੁੱਲ ਖੇੜਦੀ ਹੋਲੀ ਪਰ ਸਿੰਘਾਂ ਦਾ ਹੁੱਲਾ ਹੈ ਦੁਨੀਆ ਕੁੱਲ ਖੇੜਦੀ ਹੋਲੀ ਪਰ ਸਿੰਘਾਂ ਦਾ ਹੁੱਲਾ ਹੈ ਤਨ ਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਆਕਾਲੀ ਪਤਾ ਸਾਹਿਬ ਸ੍ਰੀ ਗੁਰੂ ਗੋਬੀ ਸਿੰਘ ਮਹਾਰਾਜ ਦੇ ਮਨ ਨੂੰ ਭਾਵੇ ਸ੍ਰੀ ਅਕਾਲ ਈਸੋ ਨਿਹਾਲ ਜਿਕਾ ਖਾਲਸਾ ਦੇਖ ਰਹੇ ਹੋ ਕਿ ਲਗਾਤਾਰ ਸਿੰਘਾਂ ਵੱਲੋਂ ਜਕਾਰੇ ਲਗਾਏ ਜਾ ਰਹੇ ਨੇ ਸੰਗਪੂਰੇ ਜਾ ਰਹੇ ਨੇ ਨਾਲ ਨਾਲ ਕਿਤਨਾ ਕਿਤੇ ਅੱਜ ਕੋਲੇ ਮੱਲੇ ਦੇ ਤਿਉਹਾਰ ਨੂੰ ਲੈ ਕੇ ਵੱਡੇ ਪੱਧਰ ਤੇ ਸੰਗਤਾਂ ਨਤਮਸਤਕ ਹੁੰਦੀਆਂ ਨਜ਼ਰ ਆਉਂਦੀਆਂ ਨੇ ਇੱਥੇ ਥੋੜੀ ਦੇਰ ਵਿੱਚ ਹੀ ਜਿਹੜੇ ਪੰਜਾਬ ਦੇ ਸੀਐਮ ਭਗਵੰਤ ਸਿੰਘ ਮਾਨ ਵੀ ਪਹੁੰਚਣਗੇ ਜਿਨ੍ਹਾਂ ਵੱਲੋਂ ਇੱਥੇ ਨਤਮਸਤਕ ਹੋਇਆ ਜਾਊਗਾ ਪਰ ਹੁਣ ਆਉਣ ਵਾਲੇ ਸਮੇਂ 'ਚ ਤੁਹਾਨੂੰ ਦੇਖਦੇ ਆ ਕਿ ਕਿਸ ਤਰੀਕੇ ਨਾਲ ਨੇ ਸੀਐਮ ਸਾਹਿਬ ਪਹੁੰਚਦੇ ਨੇ ਤੇ ਅੱਡੀ ਗੱਲਬਾਤ ਕਰਾਉਂਦੇ ਆ ਤੇ ਤੁਸੀਂ ਜੁੜੇ ਰਹੋ ਇਸੇ ਤਰ੍ਹਾਂ ਕੇ ਨਾਲ ਹੀ ਇੰਡੀਆ ਨਿਊਜ਼ ਪੰਜਾਬ ਦੇ ਲਈ ਸ਼੍ਰੀ ਅਨੰਦਪੁਰ ਸਾਹਿਬ ਤੋਂ ਜਗਜੀਤ ਸਿੰਘ ਰਿਪੋਰਟ